ਜੀ ਸਾਰਿਆਂ ਨੂੰ, ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਸਾਡੇ ਜੁੜੇ ਹੋਏ ਆ, ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਆ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਪਤਾ ਹੀ ਹੈ ਜੀ ਤੁਹਾਨੂੰ, ਵਿਆਹ ਹੈ ਜੀ ਅੱਜ ਦਾ ਦਿਨ ਜਿਹੜਾ ਹੈਗਾ ਮੇਲ ਦਾ। ਅੱਜ ਹੈਗਾ ਜੀ ਮੇਲ ਤੇ ਸੁਖਮਨੀ ਸਾਹਿਬ ਦੇ ਜਾਪ ਕਰਾਏ ਜਾਣੇ ਆ ਜੀ। ਤੇ ਚੱਲੇ ਆ ਜੀ ਅਸੀਂ ਮਾਹਲਾਂ ਨੂੰ, ਮੈਂ ਤੇ ਮੇਰਾ ਵੱਡਾ ਭਾਈ। ਤੇ ਚਰਨਜੀਤ ਕੌਰ ਨੂੰ ਮੈਂ ਬਥੇਰਾ ਜ਼ੋਰ ਲਾਇਆ, ਮੈਂ ਕਿਹਾ ਚੱਲ ਚੱਲੀਏ, ਚੱਲ ਚੱਲੀਏ। ਇਹ ਕਹਿੰਦੀ ਮਨਿੰਦਰ ਦੇ ਡੈਡੀ ਵੀ ਮੈਂ ਭਾਈ ਸ਼ਾਮ ਨੂੰ ਹੀ ਜਾਊਂਗੀ। ਫਿਰ ਜੇ ਕਹਿੰਦੀ ਮੈਂ ਇੱਕ ਵਾਰ ਚਲੇ ਗਈ, ਮੈਂ ਮੁੜ ਕੇ ਨਹੀਂ ਆਉਣਾ ਉੱਥੇ, ਤੇ ਤੁਸੀਂ ਕਹੀ ਜਾਣਾ ਚਲੋ ਚਲੋ। ਤਾਂ ਕਰਕੇ ਕਹਿੰਦੀ ਵੀ ਤੁਸੀਂ ਮੈਨੂੰ ਸ਼ਾਮ ਨੂੰ ਲੈ ਕੇ ਜਾਇਓ, ਤੇ ਤਾਂ ਕਿ ਆਪਾਂ ਜਿਹੜਾ ਮਾੜਾ ਮੋਟਾ ਨੱਚਣਾ ਗਾਉਣਾ, ਹੋ ਸ਼ਗਨ ਵਿਹਾਰ ਜੋ ਵੀ ਕਰਨੇ, ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਵਿੱਚ ਦਿਖਾਵਾਂਗੇ। ਹਾਂ ਵੀ ਚਰਨਜੀਤ। ਹਾਂ, ਚੁੰਨੀ ਲੈ ਲਾ, ਚੁੰਨੀ ਲੈ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਇੱਕ ਐ ਦੇਖ ਲਓ ਜੀ, ਮੈਂ ਤੁਹਾਨੂੰ ਗੱਲ ਕਰਨੀ ਹੈ, ਇਹਦੀ ਚੁੰਨੀ ਇੰਨੀ ਭਾਰੀ ਆ, ਜਦੋਂ ਇਹਨੇ ਸ਼ਾਲ ਵਗੈਰਾ ਲੈਣੀ ਆ ਤਾਂ ਉਹ ਕਿੰਨੀ ਭਾਰੀ ਹੋਊਗੀ, ਹਨਾ?
ਵੀ ਤੁਸੀਂ ਕਹਿੰਦੇ ਹੋ ਚੁੰਨੀ ਨੀ ਲੱਤੀ।
ਤੂੰ ਕਹਿੰਦੀ ਮੈਂ ਚੁੰਨੀ ਲੈਣ ਲੱਗੀ ਆ। ਮੈਂ ਇਹ ਪੁੱਛਦਾ ਵੀ ਇੰਨੀ ਚੁੰਨੀ ਤੇਰੀ ਭਾਰੀ ਆ, ਜਦੋਂ ਦਾ ਸ਼ਾਲ ਲੈਣਾ ਤਾਂ ਮਤਲਬ ਕੰਬਲ ਤੇ ਵੀ ਭਾਰੀ ਹੋਊਗਾ।
ਅੱਛਾ, ਤੇ ਕੰਬਲ ਆ, ਇਹ ਸ਼ਾਲ ਆ ਸੱਚ।
ਹਾਂ।
ਇਹ ਮੈਂ ਤਾਂ ਸ਼ਾਲ ਹੀ ਲੈਂਦੀ ਹੁੰਦੀ ਕਿਉਂਕਿ ਹੁਣ ਦੇਖ ਮੈਨੂੰ ਠੰਡ ਲੱਗੀ ਤਾਂ ਅੰਦਰ ਨੂੰ ਠੰਡ ਲੱਗੀ, ਤਾਂ ਕਰਕੇ ਜਿਹੜਾ ਹਨਾ ਆਪਣਾ ਬਚਾਅ ਆਪੇ ਹੀ ਕਰਨਾ ਚਾਹੀਦਾ, ਜਿੱਦਾਂ ਟੋਪੀ, ਕੋਟੀ, ਇੱਕ ਜਰਾਬਾਂ ਕੱਢਣੀਆਂ ਨੇ, ਹੁਣ ਉਹ ਵੀ ਕੱਢ ਲੈਣੀਆਂ ਨੇ ਮੈਂ। ਉਹ ਪਿਆ ਸੁੱਤਾ ਜੀ, ਉਹਦੀ ਦੁਬਾਰਾ ਨਾਈਟ ਹੋ ਗਈ, ਅੰਗਦ ਸਾਜਰੇ ਉੱਠਦਾ।
ਸਾਜਰੇ ਉੱਠ ਖੜਦਾ 4-5 ਵਜੇ ਨੂੰ, ਟੈਂ ਟੈਂ ਲੱਗ ਜਾਂਦਾ ਕਰਨ ਨੂੰ।
ਹਾਂ, ਤੇ ਫਿਰ ਮੈਂ ਕਿਹਾ ਵੀ ਚੱਲ ਤੁਸੀਂ ਭੋਗ ਤੇ ਜਾਇਆ ਕਰੋ, ਇੱਕ ਤਾਂ ਹੁਣ ਤੁਹਾਨੂੰ ਪਤਾ ਡਿਊਟੀ ਦਾ ਜ਼ਰੂਰੀ ਆ, ਬੰਦਾ 24 ਘੰਟੇ ਵੀ ਨਹੀਂ ਕੋਈ ਛੱਡ ਸਕਦੇ।
ਨਹੀਂ।
ਟਾਈਮ ਟੂ ਟਾਈਮ ਦੇਖੂਗਾ ਕੋਈ ਬੰਦਾ। ਤੇ ਮੈਂ ਕਿਹਾ ਤੁਸੀਂ ਜਾਇਓ ਭਾਈ, ਤੁਹਾਡਾ ਕੰਮ ਜ਼ਰੂਰੀ ਹੈ। ਦੇਖੋ ਨਾਲੇ ਤਾਂ ਕੋਈ ਸੇਵਾ ਪਾਣੀ ਹੋ ਜਾਂਦਾ ਵੀ ਨਾਲੇ ਬੰਦਿਆਂ ਦਾ ਇੱਕ ਜਣੇ ਦਾ ਜਾਣਾ ਜ਼ਰੂਰੀ ਹੈ, ਬੰਦੇ ਨੇ ਮਾਣ ਅੰਦਰ
ਜ਼ਰੂਰੀ ਆ। ਤੇ ਦੋ ਜਣੇ ਚੱਲੇ ਆ, ਮੈਂ ਤੇ ਮੇਰਾ ਵੱਡਾ ਬਾਈ। ਤੇ ਉਹ ਕਹਿੰਦਾ ਵੀ ਤੂੰ ਐਂ ਕਰ, ਮੈਨੂੰ ਹੁਣ ਨਾਲ ਲਈ ਚੱਲ, ਤੇ ਮੈਂ ਉੱਥੇ ਜਿਹੜਾ ਵੀ ਮਾੜਾ ਮੋਟਾ ਕੋਈ ਕੰਮਕਾਰ ਹੋਇਆ ਤਾਂ ਮੈਂ ਉੱਥੇ ਕਰਾ ਦੂੰਗਾ, ਵੀ ਮੈਂ ਤੁਹਾਡੇ ਨਾਲ ਸ਼ਾਮ ਨੂੰ ਮੁੜ ਆਊਂਗਾ, ਮੈਂ ਹੁਣ ਉੱਥੇ ਰਹਿ ਜਾਣਾ।
ਫਰਜ਼ ਵੀ ਆ ਮਨਿੰਦਰ ਡੈਡੀ, ਇਹ ਕੰਮ ਕਾਰ ਦੇਖੋ, ਉਹਨਾਂ ਦੀ ਕੱਲਿਆਂ ਦੀ ਭੈਣ ਨਹੀਂ ਹੈਗੀ, ਤੁਹਾਡੀ ਵੀ ਕੁਛ ਲੱਗਦੇ।
ਨਾਲੇ ਕਿਸਮਤ ਵਾਲਿਆਂ ਨੂੰ ਦਾਨ ਪੁੰਨ ਦੀ ਸੇਵਾ ਮਿਲਦੀ ਆ।
ਹਾਂ, ਨਾਲੇ ਇੱਕ ਗੱਲ ਉਹ ਵੀ ਗੱਲ ਆ ਵੀ ਦੇਖੋ ਜਦ ਵੀਰ ਜੀ ਨਾਲ ਖੜਦਾ ਹਨਾ, ਚਲੋ ਕੰਮ ਤਾਂ ਆਪਣੀ ਜਗ੍ਹਾ ਸਭ ਕੰਮ ਆਉਂਦਾ ਤੇ ਰੱਖੇ ਹੋਣਾ, ਫਿਰ ਵੀ ਸਾਡਾ ਨਾਲ ਖੜਨੇ ਦਾ ਫਰਜ਼ ਹੈ।
ਬਣਦਾ।
ਹਨਾ, ਬਣਦਾ।
ਬਣਦਾ।
ਜੋ
ਪਰ ਹੁਣ ਕਿਆ ਕਰੀਏ, ਮਜਬੂਰੀਆਂ ਵੀ ਆ।
ਮਜਬੂਰੀ ਹੈ ਪਰ ਹਾਂ, ਤਾਂ ਹੀ ਕਹਿੰਦੀ ਤੁਸੀਂ ਜੇ ਮੁੜਦੇ ਆ ਤਾਂ ਬੜੇ ਨੂੰ ਜ਼ਰੂਰ ਛੱਡ ਕੇ ਆਇਓ।
ਕੰਮ ਕਾਰ ਵੀ ਆ। ਸਾਰਾ ਕੁਝ ਦੇਖਣਾ ਬਿਲਕੁਲ।
ਹਨਾ?
ਬਿਲਕੁਲ।
ਤੇ ਸਾਜਰੇ ਜਾਓ ਤੇ ਭੋਗ ਦੇ ਬਾਅਦ ਫਿਰ ਆਪਣਾ ਟਾਈਮ ਨਾਲ ਵਾਪਸ ਆ ਜਿਓ। ਫਿਰ ਮੈਂ ਮਾੜਾ ਚਮਕੌਰ।
ਫਿਰ ਆਪਾਂ 4-5 ਵਜੇ ਚੱਲਾਂਗੇ ਨਾ?
ਹਾਂ, ਆਪਾਂ 4-5 ਵਜੇ ਚੱਲਾਂਗੇ।
ਹਾਂ, ਵੀ ਇੰਨੀ ਸਾਜਰੇ ਵੀ
ਕਿਉਂਕਿ ਮਨਿੰਦਰ ਦੀਆਂ ਖੇਲਾਂ ਸਕੂਲ 'ਚ ਜੀ, ਉਹਦਾ ਵੀ ਜਾਣਾ ਜ਼ਰੂਰੀ ਸੀ, ਉਹਦਾ ਮੈਂ ਛੁੱਟੀ ਨਹੀਂ ਕਰਨੀ। ਥੋੜ੍ਹਾ ਜਿਹਾ ਹੈ ਉਹ ਵੀ ਢਿੱਲਾ ਜਿਹਾ ਚੱਲਦਾ, ਪਤਾ ਨਹੀਂ ਕਿਆ ਚੱਕਰ ਹੋਇਆ ਪਿਆ।
ਮੌਸਮ ਆ ਨਾ ਜਿਹੜਾ ਚਰਨਜੀਤ, ਇਹ ਨਾ ਗਰਮੀ ਆ,
ਨਿਆਣਾ ਇੱਕੋ ਲਗਤ ਗਰਮੀ ਵੀ ਮੰਨਦਾ, ਇੱਕੋ ਲਗਤ ਠੰਡ ਵੀ ਮੰਨਦਾ, ਕਈ ਵਾਰੀ ਕੱਪੜੇ ਖੋਲ ਦਿੰਦਾ, ਕਈ ਵਾਰੀ ਪਾ ਦਿੰਦਾ, ਉਹ ਵੀ ਦਿੱਕਤ ਆਉਂਦੀ ਆ।
ਬਿਲਕੁਲ, ਚੱਲ ਹੁਣ ਮੈਂ ਜਾਵਾਂ।
ਹਾਂਜੀ, ਹਾਂਜੀ, ਜਾਓ। ਕਹੂਗਾ ਵੀਡੀਓ 'ਚ ਕਿਆ ਕਹਿੰਦੇ, ਪਕੌੜੇ ਲਿਆ ਦੀ ਮੈਨੂੰ।
ਲੈ। ਸ਼ਾਮ ਨੂੰ ਜਾਣਾ ਨਹੀਂ?
ਜਾਣਾ ਹੈ।
ਸ਼ਾਮ ਨੂੰ ਪਕੌੜੇ ਨਹੀਂ ਮਿਲਣੇ?
ਸ਼ਾਮ ਦੀ।
ਉੱਥੇ ਹੁਣ ਮੇਰੀ ਬੇਇੱਜ਼ਤੀ ਹੋਊ, ਅਗਲਾ ਕਹੂਗਾ, ਲੈ ਆਇਆ ਨੇਤਰ ਦਾ ਸਾਲਾ ਆਇਆ, ਲਿਫਾਫਾ ਭਰ ਕੇ ਪਕੌੜਿਆਂ ਦੇ ਲੈ ਕੇ ਚੱਲਿਆ। ਐਂ ਕਹਿਣਾ ਲੋਕਾਂ ਨੇ।
ਮੇਰੀ ਗੱਲ ਸੁਣ ਲੈ, ਮੈਨੂੰ ਹੋਰ ਭੈਣ ਭਾਈਆਂ ਦਾ ਪਤਾ ਨਹੀਂ, ਲੋਕ ਵੀ ਨਹੀਂ ਕਹਿ ਸਕਦੇ, ਉਹ ਵੀ ਸਾਡੇ ਆਪਣੇ ਨੇ, ਤੇ ਸਾਡਾ ਵੀਰ ਜੀ ਨਹੀਂ ਕਹਿ ਸਕਦਾ ਹੈਗਾ।
ਵੀਰ ਜੀ ਨੇ ਤਾਂ ਕਹਿਣਾ ਹੀ ਨਹੀਂ।
ਹਾਂ, ਚੱਲ ਤੂੰ ਜੇਬ 'ਚ ਪਾ ਲੈ ਚਾਰ ਪਕੌੜੇ, ਚਾਰ ਮੰਮੀ ਦਾ, ਦੋ ਮੰਮੀ ਦੇ, ਦੋ ਮੇਰੇ, ਇੱਕ ਅੰਗਦ ਦਾ, ਪੰਜ ਗਿਣ ਕੇ ਪਾ ਲਈ ਜੇਬ 'ਚ।
ਮਨਿੰਦਰ ਰਹਿ ਗਿਆ, ਸੱਤ ਹੋ ਗਏ।
ਅਸੀਂ ਅੱਧੇ ਅੱਧੇ ਲੈ ਲੂ।
ਹਾਂ, ਸੱਤ ਹੋ ਗਏ। ਸੱਤ ਜੇਬ 'ਚ ਨਹੀਂ ਆਉਣੇ।
ਜੇਬ 'ਚ ਨਹੀਂ ਕੋਈ ਦੇਖਦਾ ਹੁੰਦਾ।
ਹਾਂ, ਬੜੀ ਸਿਆਣੀ ਆ।
ਲਿਫਾਫਾ ਨਹੀਂ ਭਰ ਕੇ ਲੈ ਕੇ ਆਉਣਾ।
ਹਾਂ, ਬੜੀ ਸਿਆਣੀ ਆ ਤੂੰ ਤਾਂ। ਚੱਲ ਠੀਕ ਆ, ਮੈਂ ਚੱਲਦਾ। ਚਲੋ ਜੀ, ਚੱਲਦੇ ਆ ਹੁਣ, ਬੜੇ ਬਾਈ ਨੂੰ ਲੈਂਦੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ ਘਰੇ ਜਾ ਕੇ। ਪਹੁੰਚ ਗਿਆ ਮੈਂ ਘਰੇ। ਤੇ ਉਹ ਤੁਸੀਂ ਸਾਰੇ ਬੀਬੀ ਨੇ ਚੱਕਿਆ ਹੋਇਆ ਦਾਤ। ਕਹਿੰਦੀ, ਹਜੇ ਤੱਕ ਨਹੀਂ ਤੁਸੀਂ ਗਏ। ਕਹਿੰਦੀ, ਨਹੀਂ, ਮੈਂ ਤੁਹਾਨੂੰ ਦੋਹਾਂ ਨੂੰ ਵੱਢ
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ।
ਹੱਥ ਬੰਨ੍ਹ ਕੇ ਬੇਨਤੀ ਹੈ। ਨਾ, ਮੈਂ ਤਾਂ ਕੋਈ ਨਹੀਂ, ਮੈਂ ਤਾਂ ਕੀਲਾ ਵੱਢਦੀ
ਨਾ, ਨਾ, ਨਾ। ਬੀਬੀ ਵੱਢਦੀ, ਦਿਖਾਓ ਜੀ ਕਿੱਥੇ ਆ ਕੀਲਾ। ਇਹਨੇ ਤਾਂ ਮੈਨੂੰ ਆਉਂਦੀ ਸਾਰੇ ਦਿਖਾਇਆ, ਕਹਿੰਦੀ ਆ ਦੇਖ, ਆ ਦਿਖਦਾ ਤੈਨੂੰ?
ਨਹੀਂ, ਨਹੀਂ।
ਇਹ ਕਹਿੰਦੀ ਦਿਖਦਾ।
ਕੀਲਾ ਜੀ, ਕੀਲਾ ਵੱਢਦੀ ਆ,
ਹਜੇ ਤੱਕ ਨਹੀਂ ਕਹਿੰਦੇ ਤੁਸੀਂ ਗਏ। ਕਹਿੰਦੇ ਹਜੇ ਤੱਕ ਨਹੀਂ ਤੁਸੀਂ ਗਏ, ਤੁਸੀਂ ਜਾਣਾ ਹੈ ਜਾਂ ਮੈਂ ਤੁਹਾਡੀਆਂ ਕਰਦਾ।
ਗੱਲ ਦੀਆਂ ਟਾਲਾਂ ਲਾਉਂਦਾ ਇਹ।
ਹਾਂ, ਕਾਹਤੇ ਟਾਲਾਂ ਕਾਹਤੇ ਵੀ?
ਮੈਂ ਕੀਲਾ ਹੁਣ ਅੰਦਰ, ਕੱਟੀ ਬਾਹਰ ਮਰਦੀ ਹੈ ਬਾਲੇ ਵਿੱਚ।
ਅੰਦਰ ਹੈ ਤਾਂ ਹੈ ਕੀਲਾ।
ਹਾਂ, ਤੂੜੀ ਪਈ ਆ ਉਹ ਉੱਥੇ ਜਿੱਥੇ ਬੰਨਣੀ, ਦੇਖ ਲੈ ਵੀ ਹੈਗਾ ਵਿਹਲਾ।
ਉਹ ਕੀਲਾ ਕਿੱਥੇ ਗਿਆ? ਉਹ ਕੀਲਾ ਉਹਦਾ ਉਹ ਤੋੜਤਾ।
ਦਿੱਤਾ। ਹਾਂ, ਉਹ ਗੁਹਾਰੀ ਚੱਕਤੀ ਨੇ ਉੱਥੇ ਪਿੱਛੇ।
ਫੇਰ ਉਹ ਉੱਥੇ ਬੰਨ੍ਹ, ਉੱਥੇ ਪਰ ਤੂੜੀ ਆ ਨਾ।
ਉੱਥੇ ਗੱਡ ਹੋਣਾ ਕੀਲਾ।
ਨਹੀਂ, ਉਹ ਉੱਥੇ ਵੀ ਤਾਂ ਜਾ ਸਕਦੀ ਆ ਇਹ, ਉੱਥੇ ਤੂੜੀ ਆ ਨਾ।
ਤੂੜੀ ਸਾਰੀ
ਨਾਲ ਤਾਂ ਗੁਹਾਰੀ ਲੱਗੀ ਹੋਈ ਆ। ਆਹ ਮੋਟਰ ਕਿਹਦਾ?
ਉੱਥੇ ਉਹ ਵਿਚਾਰਾ ਖੜਾ ਗਿਆ।
ਅੱਛਾ, ਬਾਹਮਣ ਦਾ, ਠੀਕ ਆ, ਖਮਾਣੋ ਵਾਲੇ ਦਾ।
ਹਾਂ।
ਠੀਕ ਆ।
ਹੁਣ ਉੱਥੇ ਗੱਡ ਕੇ ਨਾ ਫੇਰ ਇੱਥੇ ਕੱਪੜਾ ਤਾਣ ਦੇਣਾ, ਪੱਲੀ ਪਈ ਖੜੀ ਦਾ।
ਆਹੋ, ਅੱਗੇ ਕਰ ਦਿੰਦਾ ਮੈਂ।
ਹਾਂ।
ਮੈਂ ਉਹਨੂੰ ਛੱਡ ਆਉਣਾ ਤੇ ਸ਼ਾਮ ਨੂੰ ਮੇਰੇ ਨਾਲੇ ਆ ਜਾਊਗਾ, ਉੱਥੇ ਕਰ ਲੂਗਾ ਮਾੜਾ ਮੋਟਾ ਕੰਮ, ਹਨਾ?
ਚੱਲ ਕੋਈ।
ਠੀਕ ਨੀ ਗੱਲ?
ਆਹੋ।
ਤੇ ਮੈਂ ਕੀ ਕਰ ਦੂੰਗਾ। ਤੇ ਅੱਛਾ, ਮੈਨੂੰ ਐਂ ਦੱਸ, ਹੁਣ ਤੈਂ ਨਹੀਂ ਜਾਣਾ?
ਮੈਂ ਕਿਆ ਕਰਨਾ, ਮੈਂ ਤਾਂ ਐਂ ਕਹਿੰਦੀ ਵੀ ਨਿਆਣਿਆਂ ਦਾ ਕੰਮ ਹੁੰਦਾ ਹੈ, ਮੇਰਾ ਕਿਆ ਹੁਣ, ਸਿਆਣੀ ਬਿਆਣੀ ਹੈ ਪੁੱਤ ਮੈਂ।
ਕਿਸੇ ਸਿਆਣੇ ਨੇ ਕਿਹਾ, ਕਹਿੰਦਾ ਵੀ ਜਦੋਂ ਕਿਤੇ ਵਿਆਹ ਜਾਣਾ ਜਾਂ ਕਿਤੇ ਕਾਰਜ ਕਰਨਾ, ਨਾਲ ਸਿਆਣਾ ਹੋਣਾ ਜ਼ਰੂਰੀ ਆ।
ਹਾਂ। ਉਹ ਨਹੀਂ, ਮੇਰੇ ਤਾਂ
ਸਿਆਣੇ ਨੂੰ ਪਤਾ ਹੁੰਦਾ ਜ਼ਿਆਦਾ ਨਾ। ਬੀਬੀ ਤੂੰ ਉਹ ਨਾ ਕਰਿਆ ਕਰ, ਉੱਪਰ ਨਹੀਂ ਚੜ੍ਹਨਾ, ਨਾ ਚੜ੍ਹੀਂ, ਥੱਲੇ ਬਹਿ ਜੀਂ, ਪਕੌੜੇ ਖਾ ਲਈਂ ਥੱਲੇ ਬਹਿ ਕੇ।
ਨਾ ਨਾ, ਮੈਂ ਤਾਂ ਖਾਂਦੀ ਓ
ਫਿਰ ਗੁਲਾਬ ਜਾਮਣਾ ਖਾ ਲਈਂ।
ਮੈਂ ਕੁਛ ਨਹੀਂ ਖਾਂਦੀ।
ਫਿਰ ਬਰਫੀ ਖਾ ਲਈਂ। ਪਰ ਬੰਦਿਆਂ ਵਾਂਗੂ ਨਾਲ ਸਾਡੇ ਸ਼ਾਮ ਨੂੰ 4-5 ਵਜੇ ਰੈਡੀ ਰਹੀਂ, ਤਿਆਰ ਚੱਲੀਂ।
ਨੇਰਾ ਨਾ ਕਰਿਓ ਫਿਰ।
4-5 ਵਜੇ ਜਾਣਾ ਪੈਣਾ।
ਹਾਂ, ਕਿਤੇ ਨੇਰਾ ਕਰਕੇ ਅੱਗੇ ਨੇਰਾ ਹੋਏ ਜਾਂਦੇ ਆ।
ਕਿੱਥੇ ਗਏ ਆਪਾਂ ਨੇਰੇ ਹੋਏ?
ਵਿਆਹ ਨੂੰ ਸੁੱਖੋ।
ਕਦ ਗਏ ਤੇ?
ਜਸਮੀਨ ਦੇ।
ਆਪਾਂ ਕਿਆ ਕਰਦੇ ਫਿਰਦੇ ਤੇ ਇੱਥੇ, ਕਿੰਨਾ ਸਮਾਨ ਇਕੱਠਾ ਕਰਦੇ ਫਿਰਦੇ ਤੇ।
ਚਲ ਕੋਈ ਨਾ ਹੁਣ।
ਹੁਣ ਤਾਂ ਕੁਛ ਵੀ ਨਹੀਂ ਕਰਨਾ। ਆਪਣਾ ਸ਼ਾਮ ਨੂੰ ਤਿਆਰ ਰਹੀਂ, 4-5 ਵਜੇ ਤੇ ਪਰੇ ਤੁਰ ਪੈਣਾ, ਠੀਕ ਨੀ?
ਠੀਕ ਹੈ।
ਤੇ ਹੁਣ ਤੱਕ ਬੜਾ ਬਾਈ ਦੇਖ ਲਾ, ਹਾਲੇ ਤੱਕ ਤਿਆਰ ਹੋਇਆ, ਮੈਂ ਤਿਆਰ ਕਰਦਾ ਫਿਰਦਾ। ਮੰਮੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ। ਲੈ ਕਿੱਥੇ, ਕਿੱਥੇ ਗੱਭਰੂਆਂ ਨੂੰ ਕਿੱਥੇ ਠੰਡ ਲੱਗਦੀ। ਹੋਰ ਠੀਕ ਠਾਕ ਹੈ ਜੀ? ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਆ? ਚਲੋ ਵਧੀਆ ਚਾਹੀਦੀ। ਹੋ ਗਈ ਤਿਆਰੀਆਂ? ਬਸ ਕਿਆ ਕਰਾਂ ਜੀ, ਤੁਹਾਨੂੰ ਪਤਾ ਹੀ ਘਰ ਦੀਆਂ ਜ਼ਿੰਮੇਵਾਰੀਆਂ ਕਿੱਥੇ ਨਿਕਲਣ ਦਿੰਦੀਆਂ ਬੰਦੇ ਨੂੰ, ਕਿ ਨਹੀਂ? ਕਿਆ ਕਰੀਏ, ਜ਼ਿੰਮੇਵਾਰੀਆਂ ਬਹੁਤ ਆ। ਹੋਰ?
ਡਿਊਟੀ ਵੀ ਹੈਗੀ ਹੈ।
ਡਿਊਟੀ ਵੀ ਹੈ। ਕਿਆ ਕਰੀਏ ਹੁਣ, ਜਦੋਂ ਕਿਤੇ ਥੱਲੇ ਕੰਮ ਕਰਨਾ ਤਾਂ ਬੜਾ ਔਖਾ ਹੋ ਜਾਂਦਾ, ਕਿ ਨਹੀਂ? ਆਪਣਾ ਕੰਮ ਹੋਵੇ, ਜਿਵੇਂ ਮਰਜ਼ੀ ਬੰਦਾ ਸ਼ਟਰ ਡਾਊਨ ਕਰ ਚੱਲੀਏ। ਹਾਂ। ਕਿ ਨਹੀਂ? ਛੁੱਟੀ ਦਾ ਵੀ ਔਖਾ ਹੋ ਜਾਂਦਾ, ਕਿਆ ਕਰੀਏ ਹੁਣ। ਹੋਰ ਠੀਕ ਹੈ ਜੀ?
ਰੋਟੀ ਖਾਓ, ਚਾਹ ਪਾਣੀ ਪੀਓ।
ਮਾਸੜ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ?
ਚੜ੍ਹਦੀ ਕਲਾ।
ਡਿਊਟੀ ਲੱਗ ਗਈ ਹੈ? ਡਿਊਟੀ ਲੱਗ ਗਈ?
ਠੰਡ ਲੱਗਦੀ, ਮੈਂ ਧੁੱਪਾਂ ਬਹਿ ਗਿਆ, ਡਿਊਟੀ ਕਾਹਦੀ ਲਾਉਣੀ ਸਾਡੀ ਇੱਥੇ?
ਨਹੀਂ ਵੀ ਆਹ ਡੰਡਾ ਫੜਿਆ ਵੀ ਭਾਈ, ਇੱਕਣ ਕੋਈ ਜਾਣ ਨਹੀਂ ਦੇਣਾ। ਹਾਂ।
ਠੀਕ ਆ। ਕੱਲ੍ਹ ਕਰ ਗਿਆ ਤੂੰ ਮੈਨੂੰ।
ਹੈਂ?
ਕੱਲ੍ਹ ਕੰਮ ਕਰ ਗਿਆ ਤੂੰ ਮੇਰਾ।
ਕਾਹਦਾ ਜੀ?
ਮੇਰਾ ਕਹਿਣਾ ਛਾਲਾਂ ਮਾਰਦਾ ਫਿਰਦਾ।
ਉਹ ਕਿਆ, ਇਹ ਕਿਆ ਹੋ ਗਿਆ?
ਕਰ ਗਿਆ ਬਸ।
ਨਹੀਂ, ਨਹੀਂ, ਕਿਆ?
ਗਿਆ ਫੂਕ।
ਮੈਂ ਮਿਲਦਾ ਜੀ ਤੁਹਾਨੂੰ ਬਾਅਦ ਚ, ਪਹਿਲਾਂ ਮਾਸੜ ਨਾਲ ਦੁੱਖ ਸੁੱਖ ਕਰ ਲਈਏ। ਕਿਆ ਹੋਇਆ?
ਹੈਂ?
ਹੋਇਆ ਕਿਆ?
ਜਦ ਤੂੰ ਫੂਕ ਮਾਰ ਗਿਆ।
ਇਹ ਲੈ।
ਹੈਂ?
ਦੱਸ ਤਾਂ ਦੇ ਹੋਇਆ ਕਿਆ?
ਹੋਣਾ ਕਿਆ?
ਹਾਂ। ਬਸ। ਦੁਬਾਰਾ ਤਾਂ ਨਹੀਂ ਗਿਰ ਗੁਰ ਗਏ?
ਹੈਂ?
ਗਿਰ ਗੁਰ ਤਾਂ ਨਹੀਂ ਗਏ?
ਨਾਲੇ ਕਹੇ ਕਿ ਪੀਂਦੇ ਖਾਂਦੇ।
ਨਹੀਂ, ਫਿਰ ਵੀ।
ਜਮੇ ਨਹੀਂ।
ਹੋਇਆ ਕਿਆ?
ਹੋਇਆ ਨਹੀਂ ਕੁਛ ਵੀ।
ਹਾਏ, ਫੂਕ ਮਾਰ ਦੇਗਾ, ਫੂਕ, ਬੰਦਾ ਉੜ ਗਿਆ।
ਆਹੀ ਤਾਂ ਹੁੰਦੀ ਆ ਫਿਰ।
ਦੱਸ ਕੇ ਹੋਇਆ ਕਿਆ?
ਕੁਛ ਵੀ ਨਹੀਂ ਮਹਾਂ।
ਤੇ ਕਾਹਤੇ ਕਹਿੰਦੇ ਹੋ ਇੱਕ?
ਕਹਿਣਾ ਪੈਂਦਾ, ਇੰਨੇ ਲੇਟ ਕਾਹਤੇ ਆਏ ਤੂੰ? ਤਾਂ ਕਹਿਣਾ।
ਅੱਛਾ, ਤਾਂ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ। ਉਹ ਇਹਨੂੰ ਸਮਝਾ ਦੇ ਆਪਣੇ ਛੋਟੇ ਵੀਰ ਨੂੰ।
ਮਾਨਸ ਨਾਮ ਰਤੀ ਰੰਗ, ਸਦਾ ਵਸੇ ਪਾਰਬ੍ਰਹਮ ਕੇ ਸੰਗ। ਜਿਉ ਜਲ ਮਹਿ ਜਲੈ ਇਕ ਡਾਂਡਾ, ਜਿਉ ਜੋਤੀ ਰੰਗ ਜੋਤ ਤਮੰਨਾ। ਮਿਟ ਗਏ ਗਾਵਨ ਪਾਏ ਰਾਮ। ਨਾਨਕ ਪ੍ਰਭ ਕੈ ਦਰ ਕੁਰਬਾਨ। ਸ਼ਲੋਕ। ਸੁਖੀ ਵਸੇ ਮਨ ਕੀਨੀਆਂ, ਆਪ ਨਿਵਾਰ ਟਲੇ। ਉਠੇ ਉਠੇ ਅਹੰਕਾਰੀਆਂ, ਨਾਨਕ ਗਰਭ ਹੈ। ਅਸ਼ਟਪਦੀ। ਤਿਸ ਕੇ ਅੰਤਰ ਰਾਜ ਮਾਨ ਸੋ ਨਰਕ ਪਾਪੀ ਹੋਵ ਸੁਆਨ। ਸੋ ਜਾਣੈ ਮਨ ਜੋ ਮਨ ਸੋ ਦਿੱਤਾ ਕਾ ਜੰਤ। ਆਪ ਕੋ ਕਰਮ ਕਾ ਜਮ ਕਰਿਆ ਬਾਜਨ ਪਰਮਾਵੈ। ਧਨ ਕੋ ਕਾ ਜੋ ਕਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ। ਕਰਕੇ ਭਗਤ ਕੈ ਦਰੀ ਵੀ ਸਾਵੈ, ਨਾਨਕ ਇਹਾਂ ਮੁਕਤ ਆਗੈ ਸੁਭਾਵੈ। ਧਨਵੰਤਾ ਹੋਏ ਕਾਰੀਗਰ ਭਾਵੈ, ਪ੍ਰਣ ਸਮਾਨ ਦੁਸ਼ਮਨ ਨ ਜਾਵੈ। ਵਾਲਾ ਮਾਨ ਸੁਖ ਪ੍ਰਿਆਸ, ਪਵਿੱਤਰਤਾ ਕਾ ਗੁਣਾ। ਸਭ ਤੇ ਰਾਮ ਜਾਣੇ ਬਲਵੰਤ, ਜਿਵੇਂ ਹੋਇ ਜਾਇ ਬੁੱਧਮੰਤ। ਤਿਸੈ ਨਾ ਵਜੈ ਆਪਨ ਬਾਣੀ, ਧਰਮ ਰਾਜ ਕਰੇ ਖੁਆਰੀ। ਗੁਰ ਪ੍ਰਸਾਦ ਜਪ ਨਾ ਮਿਟੇ ਅਭਿਮਾਨ। ਸੋ ਜਨ ਰਾਮ ਦਰਗਹਿ ਪ੍ਰਵਾਨ। ਕੂੜ ਕਰਮ ਕਰੇ ਅਪਰਾਧੇ, ਤੁਮ ਪਾਵੈ ਦਵੇ ਠਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹੋਏ ਆ ਜੀ ਵਿਆਹ 'ਚ। ਵਿਆਹ ਭਾਈ ਮਾਹੌਲ ਪੂਰਾ ਵਧੀਆ ਬਣਿਆ ਹੋਇਆ।
ਉਹ ਪਈਆਂ ਨੇ
ਤੇ ਬਾਬੇ ਨਾਨਕ ਦੀ ਕਿਰਪਾ ਨਾਲ ਪ੍ਰੋਗਰਾਮ ਵਧੀਆ ਚੱਲ ਰਿਹਾ, ਖਾਣਾ ਪੀਣਾ ਸਾਰਾ ਓਕੇ ਆ, ਸਾਰਾ ਕੁਝ ਲੱਗ ਗਿਆ। ਆਪਾਂ ਤਾਂ ਹੁਣ ਪੇਟ ਪੂਜਾ ਵੈਸੇ ਕਰ ਲਈ ਤੇ ਮਾਮਾ ਜੀ ਸਾਡੇ ਪਹੁੰਚੇ ਆ ਲੇਟ। ਮਾਮਾ ਜੀ ਦੀ ਥੋੜੀ ਜਿਹੀ ਗਰਦਨ ਦੁਖਦੀ ਤੀ ਜੀ, ਪਹਿਲਾਂ ਉਹਦਾ ਇਲਾਜ ਕਰਾਇਆ ਪਾਪਾ ਜੀ ਤੋਂ।
ਇਹ ਡਾਕਟਰ ਸਾਹਿਬ ਜੀ ਤੋਂ ਸਾਤੇ ਸਾਤੇ ਵੱਡੇ ਵੈਦ।
ਹਾਂ।
ਇਹ ਸਾਡੇ ਵੈਦ ਆ ਇਹ।
ਤਾਂ ਇਹ ਹਾਂ। ਫਿਰ ਹੁਣ
ਭਲਾ ਕਰ ਦਈਦਾ।
ਹਾਂ।
ਜੇ ਕੰਮ ਸਿੱਖੇ ਵੀ ਤਾਂ ਕਿਸੇ ਦਾ ਭਲਾ ਕਰ।
ਕਿਸੇ ਦਾ ਭਲਾ ਹੋ ਜਵੇ।
ਭਲਾ ਕਰਤਾ।
ਭਲੇ ਨਾਲੇ ਭਲਾ।
ਚਾਰ ਮਰੀਜ਼ ਠੀਕ ਕਰਤੇ ਅੱਜ ਹੁਣ ਤੱਕ। ਅਜੇ ਕਹਿੰਦਾ ਹੋਰ ਆ ਜਾਣਾ। ਦੁਖੀ ਆਊਗਾ ਸਾਡੇ ਕੋਲ।
ਹਾਂ।
ਪਹਿਲਾਂ ਡਾਕਟਰ ਉਹਨਾਂ ਬਹੁਤ ਤੰਗ ਤਾਂ ਲਵਾਈ। ਉਹ ਮੇਰੀ ਬਾਂਹ ਠੀਕ ਕਰ, ਕਹਿੰਦਾ ਮੇਰੀ ਬਾਂਹ ਨਹੀਂ ਘੁੰਮਣੀ, ਮੈਂ ਕਿਹਾ ਲਾਉਣੇ ਘੁਮਾ ਦਿੰਦਾ।
ਘੁਮਾਤੀ। ਹਾਂ ਵੀ ਜਸਮੀਨ।
ਸਤਿ ਸ਼੍ਰੀ ਅਕਾਲ ਜੀ। ਪਾਪਾ ਜੀ ਹਲਵਾਈ ਦੀ ਗੱਲ ਕਰਦੇ ਆ।
ਹਾਂ, ਮੈਨੂੰ ਪਤਾ ਹੈ, ਮੈਨੂੰ ਦੱਸ ਰਹੇ ਆ। ਫਿਰ ਠੀਕ ਹੈ ਹੁਣ?
ਹੈਂ?
ਮੋੜਤੀ ਐ, ਮੋੜੀ ਕਿੱਦਾਂ ਮੋੜੀ ਆ?
ਉਹ ਮੈਂ ਆਪਣਾ ਹਿਸਾਬ ਦਾ ਮੋੜਨੀ, ਉਹ ਤੇਰੇ ਵਾਂਗ ਥੋੜਾ ਮੋੜੂ।
ਕਿਆ ਪਤਾ ਮੈਂ ਸ਼ਾਇਦ ਸਟੀਅਰਿੰਗ ਵਾਂਗੂ ਐ ਕਰਕੇ ਹੀ ਮੋੜਤੀ।
ਉਹ ਕਹਿੰਦੇ ਸਾਡੀ ਮਰੋੜੀ ਵੀ ਜ਼ਿਆਦਾ ਹੀ ਨਾ।
ਹਾਂ, ਵੀ ਉਈਂ ਸਟੀਅਰਿੰਗ ਵਾਂਗੂ ਮੋੜਤੀ ਹੋਵੇ।
ਤੁਸੀਂ ਕਰ ਸਕਦੇ।
ਹਾਂ।
ਸਾਰਾ ਤਾਂ ਅਸੀਂ ਤਾਂ ਆਪਣੇ ਹਿਸਾਬ ਨਾਲ ਕੰਮ ਕਰਦੇ।
ਆਪਣੇ ਹਿਸਾਬ ਨਾਲ ਹੀ ਕੰਮ ਹੋਣਾ ਹੈ।
ਐਂ ਤੇਰੀ ਗਰਦਨ ਵੀ ਹੋਰ ਪਾਸੇ ਨੂੰ ਹਿਲਾ ਦਿੰਦਾ ਮੈਂ।
ਆਇਆ ਹਾਂ।
ਹਾਂ, ਫੇਰ?
ਜੇਕਰ ਮਾਸੜ ਨੇ ਆਇਆ ਹਿਲਾ ਕੇ ਪਟਾਕੇ ਮਰਾਏ, ਮੈਨੂੰ ਆਇਆ ਤਾਂ ਆਪਣੇ ਸੱਚੀ ਗੱਲ ਸਮਝ ਕੇ ਤੇ ਆਇਆ ਹੁੰਦਾ ਰਹਿ ਜਵੇ ਵੀ ਟੁੱਟੇ ਨਾ ਜਾਵੇ।
ਨਹੀਂ, ਤਜਰਬਾ ਹੈ ਜੀ, ਤਜਰਬਾ।
ਹਾਂ।
ਤਜਰਬਾ।
ਐਕਸਪੀਰੀਅੰਸ।
ਬਿਲਕੁਲ।
ਐਕਸਪੀਰੀਅੰਸ ਦੇ ਬਿਨਾਂ, ਤਜਰਬੇ ਤੋਂ ਬਿਨਾਂ ਨਹੀਂ।
ਮੈਂ ਕਹਿੰਦਾ ਕੋਈ ਉਹ ਦਿਨ ਲੱਗਿਆ ਹੋਣਾ ਸੁੱਕਾ, ਨਹੀਂ ਇੱਕ ਦੋ ਤਾਂ ਪਾਪਾ ਜੀ ਕੋਲ ਆਏ ਹੋ ਰਹਿੰਦੇ।
ਕਿਸੇ ਦੇ ਆਏ ਗਏ ਦੀ ਵੀ ਦੇਖ ਲਓ।
ਸਤਿ ਸ਼੍ਰੀ ਅਕਾਲ। ਉਹੀ ਐਕਸਪੀਰੀਅੰਸ।
ਐਕਸਪੀਰੀਅੰਸ ਬੋਲਦਾ ਜੀ।
ਮੈਂ ਮਾਸੜ ਜੀ ਨੂੰ ਬਹੁਤ ਵਾਰ ਕਿਹਾ, ਮੈਂ ਆ ਜੇ ਕਰਨਾ ਤੁਹਾਡੇ ਕੋਲ, ਘੜੀ ਘੰਟਾ ਮੈਂ ਲਾ ਜੇ ਕਰਨਾ, ਤੁਸੀਂ ਮੈਨੂੰ ਮਾੜਾ ਮੋਟਾ ਸਿਖਾ ਦਿਓ। ਪਤਾ ਕਿਆ ਕਹਿੰਦਾ? ਕਹਿੰਦਾ ਤਾਂ ਯਾਰ ਪੈਸਿਆਂ ਨੂੰ ਪੈ ਜਾਣਾ।
ਗੱਲ ਤਾਂ ਪੱਕੀ ਆ।
ਗੱਲ ਵੀ ਠੀਕ ਹੈ।
ਵੀ ਮੈਂ ਫ੍ਰੀ ਕਰਨਾ, ਮੈਂ ਫ੍ਰੀ ਕਰਨਾ, ਤਾਂ ਪੈਸੇ ਭਾਲਣੇ ਆ।
ਬਿਲਕੁਲ।
ਵੀ ਮੈਂ ਕਿਸ ਤੇ ਪੈਸੇ ਲਵਾਂ। ਇਹ ਵੀ ਕੀ ਕਹਿੰਦੇ ਨਹੀਂ ਹੁੰਦੇ ਵੀ
ਵਿੱਚ ਹੁਣ ਹੈਗੇ ਆ ਲੋਕ ਜਿਨ੍ਹਾਂ ਕੋਲ ਗੁਣ ਹੈਗਾ ਤਾਂ, ਪਰ ਪੈਸਿਆਂ ਨੂੰ ਪੈ ਗਏ।
ਪੈਸਿਆਂ ਨੂੰ ਪੈ ਗਏ।
ਹਾਂ, ਲਾਲਚ ਹੋ ਜਾਂਦਾ।
ਉਹ ਚੀਜ਼ ਉਹੀ ਪਿੱਛੇ ਨੂੰ ਹਟ ਗਈ।
ਮੰਨ ਲਓ ਹੁਣ ਕੋਈ ਹਾਂਜੀ।
ਮੈਨੂੰ 50 ਸਾਲ ਹੋ ਗਏ ਕੰਮ ਕਰਦੇ ਨੂੰ। ਅਗਲੇ ਘਰ ਦਾ ਚਾਹ ਦਾ ਕੱਪ ਵੀ ਨਹੀਂ ਪੀਤਾ।
ਹਾਂ।
ਹੋਰ ਤਾਂ ਇੱਕ ਪਾਸੇ ਰੁਪਈਆ ਲੈਣਾ ਇੱਕ ਪਾਸੇ।
ਨਹੀਂ ਨਹੀਂ, ਠੀਕ ਆ ਜੀ।
ਅਗਲੇ ਧੱਕੇ ਗੱਲ ਮਹਾ ਵੀ ਨਹੀਂ, ਕੱਲ ਨੂੰ ਪਿਲਾ ਦਿਓ, ਅੱਜ ਨਹੀਂ ਪੀਣਾ।
ਹਾਂ ਜੀ, ਹਾਂ।
ਕੱਲ ਨੂੰ ਪਿਲਾ ਦਿਓ, ਮੈਂ ਥੋੜਾ ਕੰਮ ਲੋਟ ਨਹੀਂ ਆਉਣਾ।
ਵੀ ਅੱਜ ਮੈਂ ਸੈੱਟ ਕਰ ਦਵਾਂ ਕੰਮ।
ਹਾਂਜੀ, ਹਾਂ।
ਵੀ ਕੱਲ ਨੂੰ ਪੀਣੀ ਆ।
ਜਦ ਪਤਾ ਕਿਆ ਗੱਲ ਆ, ਹੁਣ ਚਾਹੇ ਇੱਕ ਤਾਂ ਹੋਵੇ ਬੰਦੇ ਨੂੰ ਕੰਮ ਆਉਂਦਾ, ਇੱਕ ਤਾਂ ਮਾੜੇ ਮੋਟੇ ਇੱਕ ਅੱਧਾ ਮਹੀਨਾ ਲਾ ਕੇ ਸਿੱਖ ਕੇ ਅਗਲਾ ਕਹਿੰਦਾ ਮੈਂ ਬਣ ਗਿਆ ਜੀ ਵੈਦ।
ਵੈਦ।
ਅਗਲਾ ਜੇ ਕਿਸੇ ਨੂੰ ਮੰਨ ਲਓ ਕੋਈ ਚੰਗਾ ਬੰਦਾ ਆ ਗਿਆ, ਉਹਨੇ ਕਰਿਆ ਇਲਾਜ, ਚਲੋ ਕਿਤੇ ਤੁੱਕਾ ਲੱਗ ਗਿਆ ਵੀ ਹਾਂ ਹੋ ਗਿਆ ਠੀਕ, ਅਗਲਾ ਦੇ ਜਾਂਦਾ ਖੁਸ਼ ਹੋ ਕੇ 5-4 ਹਜ਼ਾਰ ਰੁਪਏ, ਉੱਥੇ ਤੇ ਲਾਲਚ ਪੈ ਜਾਂਦਾ ਵੀ ਯਾਰ ਇਹ ਤਾਂ ਕੰਮ ਹੀ ਬੜਾ ਲੋਟ ਆ।
ਇਹ ਤਾਂ ਕੰਮ ਹੈ।
ਐ ਸਿਸਟਮ ਚੱਲਦਾ ਜੀ।
ਮੈਂ ਤੇਰੇ ਵਾਂਗੂ ਹੀ ਗੱਲ ਜਦ ਮੈਂ ਸਿੱਖਿਆ, ਮੇਰੇ ਵੀ ਮੇਰਾ ਗੁੱਟ ਉਤਰ ਗਿਆ। ਟਰਾਲੀ ਲਈ ਆਉਂਦੇ ਸੀ ਗੰਨੇ ਦੀ ਭਰੀ ਹੋਈ।
ਅੱਛਾ ਜੀ।
ਜਾਂ ਤਾਂ 37 ਟਰੈਕਟਰ ਸਨ।
ਇਹ ਕਿੰਨੀ ਕੁ ਪੁਰਾਣੀ ਗੱਲ ਆ ਜੀ?
ਇਹ ਆ ਤੇ 50 ਸਾਲ ਪੁਰਾਣੀ ਹੈ।
ਬੱਲੇ ਬੱਲੇ ਬੱਲੇ। ਅੱਛਾ ਜੀ, ਜਦ ਤਾਂ ਮੈਨੂੰ ਪਤਾ ਵੀ ਤਾਂ ਮੈਂ ਧਰਤੀ ਪਰ ਆਉਂਗਾ ਕਿ ਨਹੀਂ ਆਉਂਗਾ।
20-22 ਸਾਲ ਦਾ ਤਾਂ ਮੈਂ ਯਾਰ।
ਅੱਛਾ ਜੀ।
ਬਸ ਨਹੀਂ ਉਹਨੇ ਮਾਂ ਭਾਗ ਸਿੰਘ ਲਈ ਆਉਂਦਾ ਚਲਾਉਣੇ ਮੂਹਰੇ। ਮਹਾ ਨੱਥ ਕੇ ਮੂਹਰੇ ਹੋ ਕੇ ਚਲਾਉਣ, ਮੈਂ ਵੀ ਥੋੜਾ ਵਧਾ ਕੇ ਮੋੜੀ ਵੀ ਕਿਤੇ ਟਰਾਲਾ ਉਲਟ ਨਾ ਜਾਵੇ, ਜਾਂ ਟਰਾਲੀਆਂ ਤੀਆਂ।
ਟਰਾਲੀਆਂ ਦੀਆਂ।
ਉਹ ਪਿੱਛੇ ਦੇ ਗੰਨੇ ਹੱਥ ਪਾ ਕੇ ਉਤਰਲੇ ਗੰਨੇ ਕੇ ਗਿਰ ਗਏ, ਮੈਂ ਦਰਦ ਕੇ ਕੁੱਟੇ।
ਅੱਛਾ ਜੀ।
ਉਹ ਤਾਂ ਟਰਾਲੀ ਲੈ ਕੇ ਘਰਾਂ ਵੀ ਆ ਗਿਆ। ਮੈਂ ਬੰਨੀ ਆਉਣਾ ਗੁੱਟ ਨੂੰ, ਹੌਲੀ ਹੌਲੀ ਤੁਰਿਆ।
ਉਹਨਾਂ ਨੂੰ ਪਤਾ ਵੀ ਨਹੀਂ।
ਉਹਨੂੰ ਕਿਸੇ ਨੂੰ ਵੀ ਨਹੀਂ ਪਤਾ ਹਾਂ, ਉਹਨੂੰ ਫੇਰ?
ਵੀ ਆਹ ਕੰਮ ਹੋ ਗਿਆ।
ਪਤਾ ਪਿੱਛੇ ਦੇ ਹੋ ਲਿਆ ਕੰਮ।
ਫੇਰ ਉਹ ਤੋਂ ਬਾਅਦ ਜੀ?
ਬਾਬੇ ਮੈਂ ਇੱਕ ਨੇ ਪਰਨਾ ਬੰਨੀ ਆਉਣਾ ਵੀ ਉਹ ਰਸਤੇ ਮੈਂ ਦੇਖਣ ਗਿਆ ਵੀ ਉਹ ਕਿੱਥੇ ਉਤਰ ਗਿਆ, ਦਿਖਿਆ ਹੀ ਨਹੀਂ ਹੈਗਾ।
ਪਤਾ ਹੀ ਨਹੀਂ ਲੱਗਿਆ।
ਉਹ ਤੁਰ ਕੇ ਦੇਖਣ ਗਿਆ, ਜਾਂ ਮੈਂ ਹੱਥ ਬੰਨੀ ਆਵਾਂ, ਪਰਨਾ ਉਤਾਰ ਕੇ ਆਪਣਾ।
ਹਾਂ।
ਕਹਿੰਦਾ ਆ ਕੇ ਹੋ ਗਿਆ, ਮੈਂ ਹੁਣ ਤਾਂ ਹੋ ਗਿਆ ਜਿਹੜਾ ਹੋਣਾ ਦਾ ਕੰਮ।
ਜਿਹੜਾ ਕੋ ਹੋਣਾ ਤਾਂ ਹੋ ਲਿਆ।
ਉਹ ਸਾਡੇ ਬੇਟੀ ਭੈਣੀ ਬੈਠੇ ਜਗਤਪੁਰੇ ਤਾਂ ਮਰ ਲਏ।
ਹਾਂ।
ਜਗਤਪੁਰੇ ਕੰਮ ਕਰਨ ਜਾਂਦਾ। ਮੈਂ ਜਦੇ ਸਿੱਧਾ ਉਹਦੇ ਕੋਲ ਚਲਿਆ ਗਿਆ। ਮੈਂ ਤਾਂ ਆਹ ਕੰਮ ਹੋ ਗਿਆ। ਕਹਿੰਦਾ ਕਿਆ ਹੋ ਗਿਆ? ਉਹਨੇ ਸੱਚੀ ਦੱਸਤੀ।
ਹਾਂ।
ਜਦੇ ਉਹਨਾਂ ਜੀ ਆਲਦਾ ਨੂੰ ਘੁਮਾਏ, ਜਦੇ ਗੁੱਟ ਸਹੀ ਕਰਤਾ।
ਜਦੇ ਚੜਾਤਾ ਵੀ ਜਾਓ ਜੀ ਸਹੀ ਆ।
ਮਹਾ ਫਿਰ ਮੈਂ ਗਿਆ ਨਹੀਂ, ਮਹਾ ਤਾਇਆ ਤੁਸੀਂ ਖਬਰੇ ਕਰ ਮਰ ਜਾਣਾ।
ਹਾਂ।
ਮਾੜਾ ਮੋਟਾ ਗੁਣ ਦੇ ਦਿਓ। ਦੋ ਚਾਰ ਤਾਂ ਉਹਨਾਂ ਗਾਲਾਂ ਕੱਢੀਆਂ ਮੈਨੂੰ।
ਹਾਂ।
ਹਲੋ ਜੇ ਤੁਸੀਂ ਕਹਿੰਦਾ ਮੇਰੇ ਕੋਲ ਬੈਠੋਗੇ ਆ ਕੇ
ਤਾਂ ਹੀ ਪਤਾ ਲੱਗੂ।
ਹੁਣ ਤਾਂ ਕਹਿੰਦਾ ਕੰਮ 'ਚ ਬਿਜ਼ੀ ਆ ਤੁਸੀਂ।
ਕੰਮ 'ਚ ਬਿਜ਼ੀ।
ਜੇ ਮੇਰੇ ਕੋਲ ਬੈਠੋਗੇ ਤਾਂ ਹੀ ਪਤਾ ਲੱਗੂ।
ਤਾਂ ਹੀ ਪਤਾ ਲੱਗੂ।
ਹਾਂ, ਥੋੜਾ ਤਾਂ ਟਾਈਮ ਦਾ ਕੋਈ ਉਹ ਨਹੀਂ ਹੈ ਵੀ ਕਿਹੜੇ ਟਾਈਮ ਤੁਸੀਂ ਉਹ ਕਰਨਾ। ਕਹਿੰਦਾ ਫਿਰ ਮੈਂ ਟਾਈਮ ਬੰਨ੍ਹ ਲੈਣਾ ਵੀ ਤੇਰੇ ਕੋਲ ਕਦ ਵਿਹਲਾ? ਮੈਂ ਕਿਹਾ ਮੇਰੇ ਕੋਲ ਤਾਂ 11 ਕੁ ਵਜੇ, 12 ਵਜੇ ਘੰਟਾ ਵਿਹਲ ਹੁੰਦਾ।
ਹਾਂ।
ਕਹਿੰਦਾ ਮੈਂ ਜਦੇ ਮਰੀਜ਼ ਬੁਲਾ ਲੂੰ, ਜਾ ਕੇ ਠੀਕ ਕਰ।
ਹਾਂ।
ਚੱਲ ਜੀ, ਉਹ ਇੱਕ ਮਹੀਨਾ ਕੁ ਮੈਂ ਲਾਇਆ ਉਹਦੇ ਕੋਲ। ਮਹੀਨੇ ਕੁ ਮੈਂ ਕਦੇ ਕਹਿੰਦਾ ਵੀ ਕਿੱਟਾ ਇਹਦੇ ਤੇ ਐਂ ਕਰਨਾ, ਇਹਦੇ ਤੇ ਐਂ ਕਰਨੀ ਆਹ ਚੀਜ਼, ਇਹਦੇ ਤੇ ਐਂ ਕਰਨੀ ਹੈ, ਜੇ ਜ਼ਿਆਦੇ ਵਧਾ ਛੋਲੇ ਬਣਾ ਦੇਣੇ ਆ।
ਵੀ ਇਹ ਕੰਮ ਮਤਲਬ ਉਹ ਕਰਦੇ ਤੇ ਜਦ ਤੁਸੀਂ, ਜਾਣੀ ਕਿ ਟਾਈਮ ਤਾਂ।
ਟਾਈਮ ਤਾਂ, ਚੱਲ ਮੈਂ ਸਿੱਖ ਲਿਆ ਉੱਥੇ। ਸਤਿ ਸ਼੍ਰੀ ਅਕਾਲ। ਕਹਿੰਦਾ ਵੀ ਰੁਪਈਆ ਨਹੀਂ ਲੈਣਾ ਕਿਸੇ ਤੋਂ।
ਅਮਨ ਤਾਂ ਤੂੰ ਗਿਆ ਸਿੱਖ।
ਹਾਂ।
ਰੁਪਈਆ ਨਹੀਂ ਲੈਣਾ ਕਿਸੇ, ਇੱਕ ਨੇ ਫਰੀ ਸੇਵਾ ਕਰਨੀ।
ਬਸ ਜਦ ਤੇ ਤੁਸੀਂ ਇਹ, ਜਾਣੀ ਕਿ ਜਦ ਤੇ ਤੁਸੀਂ ਇਹ ਬੰਨ੍ਹ ਲਿਆ ਵੀ ਪੈਸਾ ਲੈਣਾ ਹੀ ਨਹੀਂ ਕਿਸੇ ਤੇ, ਵੀ ਭਲਾ ਹੀ ਕਰਨਾ।
ਲਿਆ ਵੀ ਨਹੀਂ।
ਸਹੀ ਗੱਲ।
ਬਹੁਤ ਕੁਝ ਦਾਤੇ ਨੇ ਦਿੱਤੇ ਆ ਵਾ।
ਇਹ ਵੀ ਸਬਰ ਹੋਣਾ ਚਾਹੀਦਾ।
ਬਿਲਕੁਲ, ਬਿਲਕੁਲ। ਸਬਰ ਬਗੈਰ ਕਿਆ ਹੈ ਜੀ?
ਸਬਰ ਆ।
ਪਾਪਾ ਜੀ ਚੱਲਦੇ ਭਲੇ ਦੇ ਹਿਸਾਬ ਨੂੰ ਵੀ ਹਾਂ, ਭਲਾ ਭਾਈ ਜਿੰਨਾ ਕੁ ਚਲੋ।
ਕਰ ਭਲਾ ਹੋ ਭਲੇ ਦਾ, ਅੰਤ ਭਲੇ ਦਾ ਭਲਾ। ਹੁਣ ਮੇਰੀ ਗੱਲ ਸੁਣ, ਮਾਸੜ ਜੀ ਦਾ ਇੰਨਾ ਕੰਮ ਵਧਿਆ ਤਾ, ਜਦੋਂ ਹੁਣ ਇਹ ਚੂਲੇ ਪਰ ਸੱਟ ਵੱਜੀ ਤੀ, ਵੀ ਜੇ ਕਿਸੇ ਦਾ ਭਲਾ ਕਰਿਆ ਤਾਂ ਹੀ ਮਾਸੜ ਜੀ ਆਹ ਉਮਰ ਦੇ ਵਿੱਚ ਉੱਠ ਕੇ ਖੜੇ ਹੋ ਗਏ, ਨਹੀਂ ਮੁਸ਼ਕਲ ਹੋ ਜਾਂਦਾ।
ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ।
ਹਾਂ।
ਪਤਾ ਨਹੀਂ ਇਹ ਮਹਾਰਾਜ ਵੱਲੋਂ ਬਖਸ਼ਿਸ਼ ਹੋਈ ਆ, ਪਤਾ ਨਹੀਂ ਕੀ ਗੱਲ ਹੋਈ ਆ। ਜੇ ਨਾ ਮੈਂ ਮੰਨ ਕੇ ਚਲੋ ਤੁਹਾਡਾ ਭਲਾ ਵੀ ਕਰਾਂ, ਤਾਂ ਵੀ ਮੇਰੇ ਪਰ ਪੁੱਠਾ ਪੈ ਜਾਂਦਾ।
ਇਹ ਤੂੰ ਸੋਚਦੀ ਆ।
ਬਹੁਤ ਪੈਂਦਾ।
ਇਹ ਤੂੰ ਸੋਚਦੀ ਆ।
ਮੇਰੀ ਮੰਮੀ ਨੇ ਪਤਾ ਕੀ ਸਿਖਾਇਆ? ਕਹਿੰਦੇ ਜੇ ਅੱਜ ਤੇਰੇ ਨਾਲ ਕੁਝ ਮਾੜਾ ਹੁੰਦਾ, ਮਹਾਰਾਜ ਨੇ ਉਹ ਚੰਗਾ ਕੀਤਾ, ਤੈਨੂੰ ਕੋਈ ਸਬਕ ਦੇਣ ਲਈ ਕੀਤਾ।
ਬਿਲਕੁਲ।
ਮੈਨੂੰ ਬਹੁਤ ਗੱਲਾਂ ਨੂੰ ਪਤਾ ਨਹੀਂ ਕਿਉਂ ਹੁਣ ਤੇ ਹੋਣ
ਇਹ ਤਾਂ ਹੁੰਦਾ ਹੀ ਆ, ਹੁੰਦਾ ਹੈ, ਹੁੰਦਾ।
ਠੋਕਰ ਲੱਗੂਗੀ ਬੰਦੇ ਨੂੰ ਤਾਂ ਬੰਦਾ ਸਮਝੂਗਾ।
ਸਮਝੂਗਾ ਵੀ ਠੋਕਰ ਕਾਹਤੇ ਵੱਜਦੀ ਆ।
ਚੰਗਾ ਹੀ ਕਰਦਾ ਰੱਬ।
ਚੰਗਾ ਕਰਦਾ।
ਪਤਾ ਲੱਗੇ, ਹਾਂ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ? ਠੀਕ ਠਾਕ ਆ ਜੀ? ਹੋਰ ਕਿਵੇਂ ਆ ਘਰ ਪਰਿਵਾਰ? ਹਾਂ, ਆਇਓ ਚਾਹੀਦਾ।
ਛੋਟੀ ਉਹਦੇ ਮਾ ਉਹ ਕਰ ਗਏ ਮਤਲਬ।
ਹਾਂਜੀ।
ਇਹ ਮੇਰਾ ਚੂਲਾ ਟੁੱਟਿਆ।
ਹਾਂਜੀ।
ਉਦੋਂ ਤਾਂ ਰਾਤ ਨੂੰ ਮੈਨੂੰ ਇੱਥੇ ਬਹੁਤ ਔਖਾ ਰਿਹਾ। ਪਛੋਂ ਤਾਂ ਨਹੀਂ ਚੱਕ ਚੁੱਕ ਕੇ ਪਿਸ਼ਾਬ ਕਰਵਾਇਆ, ਲੱਤ ਲੱਗ ਨਹੀਂ ਤੀ।
ਹਾਂ, ਪਰ ਸਾਨੂੰ ਪਤਾ ਹੀ ਬਹੁਤ ਔਖਾ ਥਾ।
ਫਿਰ ਮਨਾ ਤੂੰ ਕੰਡਾ ਕਰ ਸਰੀਰ ਨੂੰ।
ਵੀ ਐ ਤਾਂ ਗੱਲ ਨਹੀਂ ਬਣਨੀ।
ਕਰਤੀਆਂ, ਤੈਨੂੰ ਆਪ ਨੂੰ ਸਹਾਰਾ ਕਰ। ਮੈਂ ਇੱਕ ਬੋਕਰ ਲਿਆ ਕੇ ਦੇ, ਬੋਕਰ ਵੀ ਭੈਣੀ ਦੇ ਮੁੰਡੇ ਤੇ ਮਿਲ ਗਿਆ। ਦੂਈ ਰਾਤ ਨੂੰ ਮੈਂ ਬੋਕਰ ਕੇ ਲੈ ਆਪਣਾ ਪਿਸ਼ਾਬ ਜਾਇਆ। ਮੈਨੂੰ ਆ ਗਿਆ, ਉਹ ਆ ਕੇ ਠਾਲਣਾ, ਕਹਿੰਦਾ, "ਪਾਪਾ ਜੀ, ਪਿਸ਼ਾਬ ਕਰਨਾ।" ਮੈਂ ਤਾਂ ਕਰ ਵੀ ਆਇਆ। ਕਹਿੰਦਾ, "ਹੈਂ?" ਮੈਂ ਕਿਹਾ, "ਹਾਂ।" ਕਹਿੰਦਾ, "ਤੁਰ ਕੇ ਦਿਖਾ।" ਮੈਂ ਮੰਡ ਸਾਰਾ ਮਾਰਿਆ, ਲੱਤ ਚੱਕ ਕੇ ਨਾ ਤਾਰੀ ਫੜੀ ਫੋਨ ਬੋਕਰ ਤੁਰ ਕੇ।
ਹੌਲੀ ਹੌਲੀ ਤੁਰ ਕੇ।
ਚੌਥੇ ਦਿਨ ਪੌੜੀਆਂ ਚੜ੍ਹ ਕੇ ਉੱਪਰ।
ਚੌਥੇ ਦਿਨ। ਉਹੀ ਆ ਨਾ ਗੱਲ।
ਫਿਰ ਥੋੜਾ ਜਿਹਾ
ਹਿੰਮਤ ਆਪ ਵੀ ਬਖਸ਼ਣੀ ਪੈਂਦੀ ਆ।
ਮੇਨ ਤਾਂ ਗੱਲ ਹੌਸਲੇ ਦੀ ਓ ਆ ਜੀ।
ਹਾਂ, ਆਪ ਵੀ ਥੋੜਾ ਜਿਹਾ ਹੌਸਲਾ ਰੱਖਣਾ ਪੈਂਦਾ।
ਸਰਜੀਤ ਕਹਿੰਦਾ ਵੀ 80,000 ਰੁਪਇਆ ਲਊਂਗਾ, ਆਪਰੇਸ਼ਨ ਕਰਾ ਤੂੰ, ਦਮ ਨੇ ਕਿ ਪੈਸੇ ਕੱਲ੍ਹ ਨੂੰ ਆ ਜਾਊਂਗੇ। ਹਾਂ। 80 ਲਓ। ਇਹ ਫਿਰ ਵਿਜੇਂਦਰੇ ਕੋਲ ਚਲੇ ਗਏ ਮੈਨੂੰ। ਵਿਜੇਂਦਰੇ ਨੇ ਕਹਿੰਦਾ ਵੀ ਇਹ ਗੱਲ ਤਾਂ ਐਕਸਰੇ ਦਾ ਕੋਈ ਨਹੀਂ ਪਤਾ ਲੱਗਾ, ਕਹਿੰਦਾ ਸੀਟੀ ਸਕੈਨ ਕਰਾਓ।
ਬੱਤੀ ਚ ਗਏ ਤੇ?
ਨਾ, ਪਹਿਲਾਂ ਇੱਥੇ ਬਿੰਦੇ ਕੋਲ ਗਏ।
ਅੱਛਾ, ਅੱਛਾ।
ਉਹ ਸੀਟੀ ਸਕੈਨ ਕਰਾਇਆ, ਕਰਾ ਕੇ ਮੈਨੂੰ ਕਹਿੰਦਾ ਵੀ ਇਹ ਤਾਂ 3 ਮਹੀਨੇ ਲੱਤਾਂ 'ਚ ਟਾਂਕੇ ਰੱਖਣੀ ਪੈਣੀ।
ਇੱਥੇ ਉੱਪਰ ਟੰਗਣੀ ਪੈਣੀ ਆ।
ਉਹ ਮੈਂ ਤਾਂ ਨਿਆਣਿਆਂ ਦੇ ਹੱਥ ਨਹੀਂ ਲਾਉਣਾ ਚਾਹੁੰਦਾ, ਤੂੰ ਮੈਨੂੰ 3 ਮਹੀਨੇ ਬਾਅਦ ਤੇ ਬੰਨ੍ਹ ਕੇ ਬਿਠਾ ਦੇ।
ਹਾਂ, ਮੈਂ ਤਾਂ ਘੰਟਾ ਕਹਿਣਾ, ਮੈਂ ਘੰਟਾ ਨਹੀਂ ਬੈਠਣਾ।
ਹਾਂ।
ਭੈਣੇ ਸਤਿ ਸ੍ਰੀ ਅਕਾਲ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮੈਂ ਰੁੱਸੀ ਹੋਈ ਆ।
ਕਾਹਤੇ?
ਭਾਬੀ ਨੂੰ ਤਾਂ ਲੈ ਕੇ ਨਹੀਂ ਆਉਂਦੇ। ਨਾ ਚਿੱਠੀ ਵਾਲੇ ਦਿਨ ਆਈ ਆ, ਨਾ ਕੱਲ੍ਹ ਆਈ ਆ, ਨਾ ਅੱਜ ਆਈ ਆ।
ਹੋ ਗਿਆ?
ਕਿਉਂ?
ਦੋਹਾਂ ਚ ਇੱਕੋ ਆਊ। ਡਿਊਟੀ ਵੀ ਹੁਣ ਹੈ ਨਹੀਂ ਕੋਈ, ਉਹ ਛੱਡ ਕੇ ਕੋਈ ਵੀ ਬੰਦਾ ਵਿਹਲਾ ਨਹੀਂ, ਜਿੰਦਾ ਲੱਗਦਾ ਨਹੀਂ।
ਹਾਂ।
ਮੈਂ ਬੋਲੂੰਗਾ ਨਹੀਂ, ਗੱਲ ਨਹੀਂ ਕਰ ਸਕਦਾ ਜੀ।
ਹਾਂ।
ਉੱਥੇ ਤੇ ਆ ਗਏ ਜੀ। ਇੱਥੇ ਮੁੰਡਾ ਫਿਰਦਾ ਜੀ ਡੀਜੇ ਜੇ ਲਾਉਂਦਾ।
ਰਾਜੂ।
ਹਾਂ, ਇਹ ਦੋ ਚੂੜਿਆਂ ਚ ਰਾੜ ਪਏ ਵੀ ਤੇ ਬੱਤੀ 'ਚ।
ਹਾਂ।
ਇਹ ਇਹਨੂੰ ਕਹਿੰਦਾ ਵੀ ਨੇਤੇ ਨੂੰ ਕਹਿੰਦਾ ਵੀ ਮੈਨੂੰ ਮਾੜੀ ਜਿਹੀ ਉਹ ਕਰ ਵੀਡੀਓ ਕਾਲ, ਵੀ ਮੈਂ ਉੱਥੇ ਡਾਕਟਰ ਦਿਖਾਉਣਾ, ਵੀ ਇਹਨੂੰ ਉੱਥੇ ਦਿਖਾਉਣੇ ਪਾਪਾ ਜੀ ਨੂੰ।
ਹੂੰ।
ਮੈਂ ਕਰੀ, ਉਹ ਕਹਿੰਦਾ ਵੀ ਮੈਂ ਬਹਿਣਾ ਅੱਠ ਡਾਕਟਰ ਬੜਾ ਹੈ ਨਾ।
ਹੂੰ।
ਕਹਿੰਦਾ ਵੀ ਅੱਠਵੇਂ ਅੱਠਵੇਂ ਦਿਨ ਮੈਂ ਬਹਿਣਾ, ਸੋਮਵਾਰ ਨੂੰ ਸੋਮਵਾਰ ਨੂੰ।
ਹੂੰ।
ਅਸੀਂ ਸੋਮਵਾਰ ਚਲੇ ਗਏ। ਸਾਰੇ ਜਾਣ ਤੋਂ ਤਾਂ ਪਹਿਲਾਂ ਲਾਈਨ ਹੀ ਬਹੁਤ ਲੰਬੀ ਲੱਗੀ ਵੀ ਉੱਥੇ ਡਾਕਟਰ ਤੱਕ। ਜਦੋਂ ਅਸੀਂ ਪਹੁੰਚੇ। ਚੱਲ 11 ਵਜੇ ਕਿਤੇ ਵਾਰੀ ਆਈ। ਡਾਕਟਰ ਨੇ ਭਾਈ ਦੋ ਡਾਕਟਰ ਹੋਰ ਬੁਲਾਏ ਵਿੱਚ ਦਿਖਾਉਣ ਵਾਸਤੇ। ਉਹ ਐਸਾ ਪਰਾਂ ਸਿੱਧੀ ਐਂ ਟੰਗ ਲਏ, ਉਹ ਦੱਸਣ ਲੱਗਾ ਉਹਨਾਂ ਨੂੰ ਡਾਕਟਰ ਵੀ ਇੱਕ ਹੋਣਾ ਚਾਹੀਦਾ, ਇੱਕ ਹੋਣਾ ਚਾਹੀਦਾ।
ਇੱਕ ਆਹ
ਚੱਲ ਉਸ ਤੋਂ ਬਾਅਦ ਉਹਨੇ ਕੁਰਸੀ ਘੁਮਾਈ ਮੇਰੇ ਕੰਨੀ ਦੇਖ ਕੇ, ਕਹਿੰਦਾ ਬਾਪੂ ਕਿੰਨੀ ਉਮਰ ਹੋ ਗਈ? ਮੈਂ ਕਿਹਾ 73 ਸਾਲ ਦੀ। ਕਹਿੰਦਾ ਕਰ ਦਈਏ ਆਪਰੇਸ਼ਨ? ਮੈਂ ਕਿਹਾ ਕਰ ਦੋ। ਕਹਿੰਦਾ ਜੀ ਬਾਪੂ ਕਿੰਨਾ ਤਿਆਰ ਹੋਇਆ ਆਪਰੇਸ਼ਨ ਕਰਾਉਣ ਨੂੰ? ਮੈਂ ਕਿਹਾ ਡਾਕਟਰ ਸਾਹਿਬ ਜਿਹੜਾ ਕੰਮ ਕਰਨਾ ਤਾਂ ਕਰਨਾ।
ਹਾਂ ਵੀ ਹੁਣ ਡਾਕਟਰ ਨੇ ਤਾਂ ਕਹਿ ਦਿੱਤਾ, ਅਸੀਂ ਤਾਂ ਕਹਿਣਾ ਹੀ ਹੈ ਵੀ ਭਾਈ ਕਰ ਦੋ, ਕਿਉਂਕਿ ਮਰੀਜ਼ ਨੂੰ ਤਾਂ ਆਰਾਮ ਚਾਹੀਦਾ ਕਿਸੇ ਤਰੀਕੇ ਨਾਲ,
ਹਾਂ, ਕਹਿੰਦਾ ਜੇ ਤੈਨੂੰ ਇੱਕ ਨੇ ਆਰਾਮ ਕਰ ਦਵਾਂ, ਵੀ ਤੁਸੀਂ ਤਾਂ ਰੱਬ ਹੈ, ਤੁਸੀਂ ਇੱਕ ਨੇ ਕਰ ਦਵਾਂ।
ਹੋਰ ਕੀ ਚਾਹੀਦਾ।
ਕਹਿੰਦਾ ਦੂਈ ਸਬਜ਼ੀ ਖਾ ਲੈਣਾ, ਮੈਂ ਖਾ ਲੈਣਾ। ਜਾਂ ਕਹਿੰਦਾ ਜਾ ਖਰੋੜੇ ਖਾ ਲੈ।
ਆਂਦੇ ਦਾ ਆਪਰੇਸ਼ਨ ਤੋਂ ਬਿਨਾਂ ਹੀ ਹੋਇਆ ਕੰਮ। ਇਹਨੇ ਕਾਫੀ ਡਾਕਟਰਾਂ ਨੇ ਕਿਹਾ ਕਿ ਆਪਰੇਸ਼ਨ ਹੋਣਾ।
ਖਰੋੜੇ ਦਾ ਖਾ ਗਿਆ ਮੈਂ 15,000 ਦੇ, ਪਰ ਉਹ ਨਹੀਂ ਹੋਇਆ, ਜਮੀ ਠੀਕ ਆ।
ਹਾਂ। ਫਿਰ
ਉਹ ਸਬਜ਼ੀ ਖਾਣੇ 'ਚ ਆਪਾਂ ਐਂ ਟੱਲੀ ਵਰਗੇ ਹੋ ਗਏ।
ਹਾਂ
ਸਾਈਕਲ ਵੀ ਚਲਾਈਦਾ, 110 ਕਿਲੋਮੀਟਰ ਦਾ ਸਾਈਕਲ ਲੈ ਜਾ, ਉਹਦੇ ਪਰ ਵੀ ਐਂ ਚਲੀ ਜਾਈਦਾ, ਕੋਈ ਪ੍ਰੋਬਲਮ ਨਹੀਂ।
ਹਾਂ। ਆ ਹੁਣ ਹਰਮਿੰਦਰ ਗੱਲ ਪਤਾ ਕਿੱਥੇ ਆ ਗਈ? ਆਪਾਂ ਹੁਣ ਤੇ ਅੱਧਾ ਘੰਟਾ ਪਹਿਲਾਂ ਹੀ ਗੱਲ ਕਰਦੇ ਤੇ ਵੀ ਅਸੀਂ ਸੁੱਖ ਭਾਲ ਲਿਆ। ਜੇ ਹੁਣ ਮੈਂ ਕਹਾਂ ਵੀ ਆਪਾਂ ਹਰਮਿੰਦਰ ਸਾਈਕਲ ਚੱਕ ਕੇ ਰੋਪੜ ਤੱਕ ਦੋ ਗੇੜੇ ਮਾਰ ਕੇ ਨਾ ਮਾਰ ਲੂਗੇ, ਜੀਭ ਨਿਕਲ ਜਾਣੀ।
ਮੈਂ ਮਾਰਿਆ ਹੂੰ,
ਪਰ ਮਾਸੜ ਨੇ ਨਹੀਂ ਨਾ ਸੁੱਖ ਭਾਲਿਆ, ਉਹੀ ਬਸ ਸਾਈਕਲ।
ਮੈਂ ਮਾਰਿਆ ਹੂੰ। ਔਰ ਇੱਕ ਨਵਾਂ ਖੜਾ ਹੈ ਸਾਈਡ 'ਤੇ, ਉਹ ਉਹਦੇ ਖੜਾ ਸਿਰੇ ਪਰ, ਉਹ ਉਹਦੇ ਗੇਟ ਦੇ ਕੋਲ, ਗੇਟ ਕੋਲ ਛਾਵਾਂ ਤੇ ਲਾਇਆ, ਛਾਵਾਂ ਲਾਇਆ ਵਾ, ਚਾਬੀ ਜੇਬ ਚ ਹੈ,
ਉਹ ਇਹ ਤੁਹਾਨੂੰ ਖੜੋ ਦਿਖਾਉਂਦੇ ਆ। ਇਹ ਇਹ ਆਹ ਦੇਖੋ ਜੀ ਖੜਾ ਮਾਸੜ ਦੀ ਗੱਡੀ ਹੈ, ਇਹੀ ਗੱਡੀ ਆ ਮਾਸੜ ਦੀ ਹੈ।
ਚਾਬੀ ਜੇਬ ਚ ਹੈ। ਹਾਂ, ਉਹ ਵੀ ਲੈ ਕੇ ਦਿੱਤੀ ਦੀ ਆ ਜੀ ਸਕੂਟਰੀ 75,000 ਨੂੰ, 2 ਦਿਨ ਚਲਾਈ ਆ, 2 ਦਿਨ ਦੇ ਬਾਅਦ ਬਸ ਰੱਖਤੀ ਮਾਂ ਵੀ
ਆ ਉਹ ਨਹੀਂ ਚਲਾਈ, ਬਸ ਉਹ ਤੋਂ ਬਾਅਦ ਰੱਖਤੀ ਸਾਈਡ ਪਰ ਵੀ ਲੈ ਜਾਓ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਸਾਈਕਲ ਹੀ ਚੰਗਾ।
ਠੀਕ ਆ, ਠੀਕ ਆ ਜੀ।
ਆ ਜਾਓ।
ਲਓ ਜੀ ਰਿਸ਼ਤੇਦਾਰ ਪਹੁੰਚ ਗਏ ਆ ਤੇ ਪੀਂਦੇ ਆ ਹੁਣ ਚਾਹ ਪਾਣੀ।
ਨਹੀਂ ਨਹੀਂ ਨਹੀਂ, ਪਤਾ ਨਹੀਂ ਆ।
ਆ ਜਾਓ ਅੰਕਲ, ਛਕ ਕੇ ਜਾਇਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਮਾਮੇ ਤੇ ਬਹੁਤ ਗੁੱਸੇ ਆ, ਮਾਮਾ ਬਹੁਤ ਲੇਟ ਆਇਆ।
ਆਪਣੀ ਲੇਟ ਹੁੰਨੇ ਹੁੰਨੇ ਆ, ਸੌਰੀ ਆਪਣੀ ਗੁੱਸੇ ਹੁੰਨੇ ਹੁੰਨੇ ਆ, ਸੌਰੀ ਹੋਰੇ ਕੋਈ ਕਹਿਣ ਲੱਗਿਆ ਤਾ।
ਇੱਧਰ ਸਾਡੇ ਹਰਗੁਣ ਵੀ ਦੇਖ ਲੈ।
ਆਪਣੀ ਗੁੱਸੇ ਹੁੰਨੇ ਹੁੰਨੇ ਆ। ਤੁਸੀਂ ਚਾਹ ਚੂ ਪੀ ਲਈ?
ਹਾਂ ਹਾਂ, ਪੀ।
ਫੇਰ ਤੈਨੂੰ ਐਂ ਤਾਂ ਪਤਾ ਮਾਮੇ ਨੇ ਆਉਣਾ, ਤੈਨੂੰ ਪਹਿਲਾਂ ਹੀ ਪੀ ਬੈਠੀ ਆ ਚਾਹ। ਹੁਣ ਦੇ ਜਵਾਬ।
ਤੁਹਾਨੂੰ ਕਿਵੇਂ ਪਤਾ, ਤੁਹਾਨੂੰ ਕਿਵੇਂ ਪਤਾ ਮੈਂ ਪੀਤੀ ਆ?
ਆ ਮੰਮੀ ਨੇ ਕਹਿਤਾ, ਕਹਿੰਦੀ ਹਾਂ।
ਆਪਾਂ ਚਾਹ ਹੀ ਨਹੀਂ ਪੀਂਦੀ।
ਅੱਛਾ ਇਹਦੀ ਆ, ਹਾਲੇ ਤਾਂ ਚਾਹ ਹੀ ਨਹੀਂ ਪੀਤੀ।
ਆਪਾਂ ਚਾਹ ਹੀ ਨਹੀਂ ਪੀਂਦੇ। ਆਹ ਦੇਖੋ ਉੱਧਰ, ਉੱਧਰ ਦੇਖੋ।
ਹਾਂ, 2 ਮਿੰਟ। ਹਾਂਜੀ ਚਾਚਾ ਜੀ, ਕਿਵੇਂ ਆ, ਠੀਕ ਆ ਜੀ?
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕਿਵੇਂ ਆ ਜੀ?
ਵਧੀਆ ਵਧੀਆ।
ਠੀਕ ਠਾਕ ਆ? ਪਹੁੰਚ ਗਏ ਹਾਂ। ਠੀਕ ਆ। ਇੱਧਰ ਸਾਡੇ ਹਰਗੁਣ ਜੀ, ਗੁਰੀ ਗੁਰੀਆ ਵੇ।
ਨਹੀਂ, ਮੈਂ ਨਹੀਂ ਕਿਹਾ ਕੈਮਰੇ ਮੂਹਰੇ ਆਉਣਾ।
ਓਏ।
ਮੈਂ ਨਹੀਂ ਆਉਣਾ ਹੈਗਾ।
ਇਹ ਲੈ, ਇਹ ਤਾਂ ਰੋੜੇ ਲੱਗ ਗਈ, ਇਹ ਤਾਂ ਰੋੜੇ ਲੱਗ ਗਈ।
ਹਾਂ। ਭੁੱਖੋ ਲੱਗੀ ਫਿਰਦੀ ਹੈ ਸਾਲਿਆਂ ਨੂੰ, ਭੁੱਖੋ ਲੱਗੀ ਫਿਰਦੀ ਹੈ। ਬਾਈ ਨੂੰ ਫੜਾਈ ਹੈ ਨੇਤਰ ਬਾਈ, ਉਹਦੇ ਨਾਲ ਕਰੀ ਗੱਲਬਾਤ। ਹਾਂ। ਭੁੱਖੋ ਲੱਗੀ ਫਿਰਦੀ ਹੈ। ਆਹੋ ਵੇ, ਐਨੀ ਭੁੱਖ ਲੱਗੀ ਫਿਰਦੀ ਕਹ ਮੈਨੂੰ। ਆਹੋ, ਹਿਚਕਿਆਂ ਵੀ ਲੱਗੀਆਂ ਫਿਰਦੀਆਂ।
ਭੁੱਖ ਲੱਗ ਗਈ ਨਾ?
ਵੱਧਦੀ ਹੈ ਮੇਰੀ ਕਹ। ਉਹ ਬਾਅਦ ਚ। ਸੰਦੀਪ, ਉਰੇ ਆ।
ਲਓ ਜੀ, ਇੱਧਰ ਚੱਲਦਾ ਹੁਣ ਚਾਹ ਪਾਣੀ ਤੇ ਲੰਗਰ।